ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਦੀ ਜੈ। ਹੇ ਮੇਰੀ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ, ਤੇਰੀ ਸਦਾ ਹੀ ਜੈ। ਸੋਹਣਾ ਕਰਦੇ ਸੋਹਣਿਆ ਵੇ ਮੈਂ ਕਰਮੋ ਕੋਝੀ, ਸੋਹਣਾ ਕਰਦੇ ਸੋਹਣਿਆ ਵੇ ਮੈਂ ਕਰਮੋ ਕੋਝੀ। ਭਟਕ ਨਾ ਜਾਵਾਂ ਮੰਜ਼ਿਲ ਤੋਂ, ਭਟਕ ਨਾ ਜਾਵਾਂ ਮੰਜ਼ਿਲ ਤੋਂ, ਮੈਨੂੰ ਦੇ ਦੋ ਸੋਝੀ। ਸੋਹਣਾ ਕਰਦੇ ਸੋਹਣਿਆ ਵੇ ਮੈਂ ਕਰਮੋ ਕੋਝੀ, ਸੋਹਣਾ ਕਰਦੇ ਸੋਹਣਿਆ ਵੇ ਮੈਂ ਕਰਮੋ ਕੋਝੀ। ਆਉਂਦੇ ਜਾਂਦੇ ਹਰ ਸਾਹ ਦੇ ਨਾਲ ਐਬ ਮੈਂ ਕਰਦੀ, ਆਉਂਦੇ ਜਾਂਦੇ ਹਰ ਸਾਹ ਦੇ ਨਾਲ ਐਬ ਮੈਂ ਕਰਦੀ। ਤੂੰ ਬਖਸ਼ ਦੇਨਾ ਮੈਂ ਫੇਰ ਬਿਨਾਂ ਚਤੁਰਾਈਆਂ ਛੱਡਦੀ, ਤੂੰ ਬਖਸ਼ ਦੇਨਾ ਮੈਂ ਫੇਰ ਬਿਨਾਂ ਚਤੁਰਾਈਆਂ ਛੱਡਦੀ। ਮੁਕਤੀ ਦੇ ਦੇ ਗੁਨਾਹਾਂ ਤੋਂ, ਮੁਕਤੀ ਦੇ ਦੇ ਗੁਨਾਹਾਂ ਤੋਂ, ਮੇਰੇ ਪ੍ਰੀਤਮ ਸੋਝੀ। ਸੋਹਣਾ ਕਰਦੇ ਸੋਹਣਿਆ ਵੇ ਮੈਂ ਕਰਮੋ ਕੋਝੀ, ਸੋਹਣਾ ਕਰਦੇ ਸੋਹਣਿਆ ਵੇ ਮੈਂ ਕਰਮੋ ਕੋਝੀ। ਭਟਕ ਨਾ ਜਾਵਾਂ ਮੰਜ਼ਿਲ ਤੋਂ, ਭਟਕ ਨਾ ਜਾਵਾਂ ਮੰਜ਼ਿਲ ਤੋਂ, ਮੈਨੂੰ ਦੇ ਦਿਓ ਸੋਝੀ। ਸੋਹਣਾ ਕਰਦੇ ਸੋਹਣਿਆ ਵੇ ਮੈਂ ਕਰਮੋ ਕੋਝੀ। ਕੁੱਲ ਕਾਇਨਾਤ ਹੁਕਮ ਵਿੱਚ ਤੇਰੇ ਹੈ ਸੱਚੀ ਸਰਕਾਰ, ਕੁੱਲ ਕਾਇਨਾਤ ਹੁਕਮ ਵਿੱਚ ਤੇਰੇ ਹੈ ਸੱਚੀ ਸਰਕਾਰ। ਨਜ਼ਰ ਸਵੱਲੀ ਮੰਗਦੇ ਦੀ ਤੇਰੀ ਹੈ ਪਰਵਰਦੀਗਾਰ, ਨਜ਼ਰ ਸਵੱਲੀ ਮੰਗਦੇ ਦੀ ਤੇਰੀ ਹੈ ਪਰਵਰਦੀਗਾਰ। ਤੂੰ ਹੀ ਦਾਤਾ ਸਭਨਾਂ ਦਾ, ਤੂੰ ਹੀ ਦਾਤਾ ਸਭਨਾਂ ਦਾ, ਦੇਵੇਂ ਸਭ ਨੂੰ ਰੋਜੀ। ਸੋਹਣਾ ਕਰਦੇ ਸੋਹਣਿਆ ਵੇ ਮੈਂ ਕਰਮੋ ਕੋਝੀ, ਸੋਹਣਾ ਕਰਦੇ ਸੋਹਣਿਆ ਵੇ ਮੈਂ ਕਰਮੋ ਕੋਝੀ। ਭਟਕ ਨਾ ਜਾਵਾਂ ਮੰਜ਼ਿਲ ਤੋਂ, ਭਟਕ ਨਾ ਜਾਵਾਂ ਮੰਜ਼ਿਲ ਤੋਂ, ਮੈਨੂੰ ਦੇ ਦਿਓ ਸੋਝੀ। ਸੋਹਣਾ ਕਰਦੇ ਸੋਹਣਿਆ ਵੇ ਮੈਂ ਕਰਮੋ ਕੋਝੀ। ਤੂੰ ਤੂੰ ਕਰਦੀ ਸੋਹਣਿਆ ਵੇ ਮੈਂ ਤੂੰ ਹੋ ਜਾਵਾਂ, ਤੂੰ ਤੂੰ ਕਰਦੀ ਸੋਹਣਿਆ ਵੇ ਮੈਂ ਤੂੰ ਹੋ ਜਾਵਾਂ, ਇਸ਼ਕ 'ਚ ਭਿੱਜੀ ਬੰਦਗੀ ਹਰ ਲੂੰ ਹੋ ਜਾਵਾਂ, ਇਸ਼ਕ 'ਚ ਭਿੱਜੀ ਬੰਦਗੀ ਹਰ ਲੂੰ ਹੋ ਜਾਵਾਂ। ਮੰਜ਼ਿਲ ਮੇਰੀ ਦੂਰ ਤੂੰ, ਮੰਜ਼ਿਲ ਮੇਰੀ ਦੂਰ ਤੂੰ ਨਾਰਾਇਣ ਖੋਜੀ। ਸੋਹਣਾ ਕਰਦੇ ਸੋਹਣਿਆ ਵੇ ਮੈਂ ਕਰਮੋ ਕੋਜੀ, ਸੋਹਣਾ ਕਰਦੇ ਸੋਹਣਿਆ ਵੇ ਮੈਂ ਕਰਮੋ ਕੋਜੀ। ਭਟਕ ਨਾ ਜਾਵਾਂ ਮੰਜ਼ਿਲ ਤੋਂ, ਭਟਕ ਨਾ ਜਾਵਾਂ ਮੰਜ਼ਿਲ ਤੋਂ, ਮੈਨੂੰ ਦੇ ਦਿਓ ਸੋਝੀ। ਸੋਹਣਾ ਕਰਦੇ ਸੋਹਣਿਆ ਵੇ ਮੈਂ ਕਰਮੋ ਕੋਜੀ, ਸੋਹਣਾ ਕਰਦੇ ਸੋਹਣਿਆ ਵੇ ਮੈਂ ਕਰਮੋ ਕੋਜੀ।